Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਸਾਡੀ ਕਲਾਸ ਹੈਗੀ ਆ, ਇੱਕ ਬੱਚੇ ਦੀ ਮੰਗ ਸੀਗੀ ਫੁਲਕਾਰੀ ਵਾਲਾ ਟੌਪਿਕ, ਤਾਂ ਇਹਦੇ ਵਿੱਚ ਆਪਾਂ ਪੂਰੀ ਫੁਲਕਾਰੀ ਦੀ ਅੱਜ ਥਿਊਰੀ ਕਰਨ ਲੱਗੇ ਆ। ਤੇ ਥਿਊਰੀ ਤੇ ਵਿੱਚ ਆਪਾਂ ਥੋੜੇ ਜਿਹੇ ਐਮਸੀਕਿਊ ਰੱਖੇ ਨੇ। ਤਾਂ ਫੁਲਕਾਰੀ ਤੇ ਕਾਫੀ ਵਾਰ ਸਵਾਲ ਆਏ ਨੇ। ਤਾਂ ਫੁਲਕਾਰੀ ਪਹਿਲਾਂ ਮੇਨ ਗੱਲ ਇਹਦੇ ਵਿੱਚ ਇਹ ਹੈ ਕਿ ਫੁਲਕਾਰੀ ਸਾਡਾ ਕਾਹਦਾ ਟੌਪਿਕ ਆ, ਫੁਲਕਾਰੀ ਕਿਹੜੇ ਕਿਹੜੇ ਟੌਪਿਕ ਦੇ ਵਿੱਚ ਆਉਂਦਾ। ਤਾਂ ਸਾਡਾ ਇੱਕ ਟੌਪਿਕ ਆ ਸੱਭਿਆਚਾਰ ਤੇ ਲੋਕਧਾਰਾ। ਸੱਭਿਆਚਾਰ ਤੇ ਲੋਕਧਾਰਾ ਦੇ ਵਿੱਚ ਫਰਕ ਹੁੰਦਾ। ਵੈਸੇ ਵੱਡਾ ਜਿਹੜਾ ਸ਼ਬਦ ਹੈਗਾ ਉਹ ਹੈਗਾ ਸਾਡੇ ਕੋਲ ਸੱਭਿਆਚਾਰ। ਸੱਭਿਆਚਾਰ ਦੇ ਵਿੱਚ ਸੱਭਿਆ ਸਾਡਾ ਰਹਿਣ ਸਹਿਣ, ਸਾਡਾ ਖਾਣ ਪੀਣ, ਉਹ ਸਾਰੀਆਂ ਚੀਜ਼ਾਂ ਆ ਜਾਂਦੀਆਂ ਸੱਭਿਆਚਾਰ ਦੇ ਵਿੱਚ। ਸੱਭਿਆਚਾਰ ਦੇ ਵਿੱਚ ਸਾਡਾ ਇੱਕ ਪਾਰਟ ਆ ਜਾਂਦਾ ਲੋਕਧਾਰਾ। ਲੋਕਧਾਰਾ ਜਿਹਨੂੰ ਅਸੀਂ ਲੋਕਧਾਰਾ ਜਿਹੜੀ ਚੀਜ਼ ਨੂੰ ਅਸੀਂ ਟੱਚ ਨਹੀਂ ਕਰ ਸਕਦੇ। ਸਭ ਤੋਂ ਵੱਡੀ ਜਿਹੜੀ ਟਰਮ ਆ ਜਾਂਦੀ ਹੈ ਉਹ ਆ ਜਾਂਦੀ ਸਾਡੇ ਕੋਲ ਸੱਭਿਆਚਾਰ। ਸਾਡਾ ਚਾਅ, ਸਾਡਾ ਰਹਿਣ ਸਹਿਣ, ਸਾਡੀ ਗੱਲਬਾਤ, ਸਾਡੇ ਰਸਮਾਂ ਰਿਵਾਜ, ਸਾਡਾ ਲੀੜਾ ਕੱਪੜਾ ਜੋ ਵੀ ਸਾਡੀ ਮਿੱਟੀ ਦੇ ਵਿੱਚ ਹੁੰਦਾ, ਉਹ ਸਾਰਾ ਚੀਜ਼ ਆ ਗਈ ਸਾਡੇ ਸੱਭਿਆਚਾਰ ਦੇ ਵਿੱਚ। ਸੱਭਿਆਚਾਰ ਦੇ ਵਿੱਚ ਜਿਵੇਂ ਹੁਣ ਤਰਿੰਜਣ ਦੇ ਵਿੱਚ ਚਰਖਾ ਤੇ ਚਰਖੇ ਤੇ ਰੂੰ ਕੱਤਣੀ, ਉਹਦਾ ਚੀਜ਼ ਆ ਗਈ ਸਾਡੇ ਸੱਭਿਆਚਾਰ ਦੇ ਵਿੱਚ। ਬਟ ਤਰਿੰਜਣ 'ਚ ਬੈਠੀਆਂ ਬੈਠੀਆਂ ਕੁੜੀਆਂ ਨੇ ਜਿਹੜੇ ਗੀਤ ਗਾਉਣੇ, ਤਰਿੰਜਣਾਂ ਦੇ ਗੀਤ, ਉਹ ਸਾਡੀ ਕਾਹਦੇ ਦੇ ਵਿੱਚ ਆ ਗਈ? ਉਹ ਸਾਡੀ ਲੋਕਧਾਰਾ 'ਚ ਆ ਗਈ। ਜਿਹੜੀ ਵੀ ਚੀਜ਼ ਨੂੰ ਅਸੀਂ ਟੱਚ ਨਹੀਂ ਕਰ ਸਕਦੇ, ਸਾਡੇ ਮੁਹਾਵਰੇ, ਅਖਾਣ, ਸਾਡੀਆਂ ਬੋਲੀਆਂ, ਸਾਡੀ ਰਸਮਾਂ ਰੀਤਾਂ, ਜਿੰਨੇ ਵੀ ਅਸੀਂ ਮਤਲਬ ਤਿਉਹਾਰ ਮਤਲਬ ਕਰਦੇ ਹਾਂ, ਵਿਆਹ ਜਾਂ ਮੰਗਣੇ ਤੇ ਜਿੰਨੀਆਂ ਵੀ ਸਾਡੀਆਂ ਰਸਮਾਂ ਹੁੰਦੀਆਂ ਨੇ, ਉਹ ਸਾਰਾ ਕਿਹਦਾ ਪਾਰਟ ਆ? ਉਹ ਹੈਗੀ ਆ ਲੋਕਧਾਰਾ ਦਾ। ਤੇ ਲੋਕਧਾਰਾ ਕਿਹਦੇ ਪਾਰਟ ਆ? ਸੱਭਿਆਚਾਰ ਦਾ। ਇਹਦੇ ਵਿੱਚ ਸਾਡਾ ਲੋਕ ਸਾਹਿਤ ਆ ਜਾਂਦਾ। ਓਕੇ, ਲੋਕ ਸਾਹਿਤ ਜਿਹਦੇ ਵਿੱਚ ਸਾਨੂੰ ਲੇਖਕ ਦਾ ਨਾਂ ਨਹੀਂ ਪਤਾ, ਪੀੜ੍ਹੀ ਦਰ ਪੀੜ੍ਹੀ ਕੋਈ ਵੀ ਜਿਹੜੀ ਚੀਜ਼ ਸਾਡੇ ਕੋਲ ਚੱਲਦੀ ਆ ਰਹੀ ਆ। ਤਾਂ ਹੁਣ ਜਿਹੜੀ ਫੁਲਕਾਰੀ ਆ, ਜਿਹੜੀ ਸਾਡੇ ਮਤਲਬ ਸਾਡੇ ਸੱਭਿਆਚਾਰ ਦੇ ਵਿੱਚ ਹੈਗੀ ਆ, ਤਾਂ ਫੁਲਕਾਰੀ ਕਿਹਦਾ ਪਾਰਟ ਆ? ਫੁਲਕਾਰੀ ਹੈਗੀ ਆ ਸਾਡੀ ਸੱਭਿਆਚਾਰ ਦਾ ਪਾਰਟ, ਕਿਉਂਕਿ ਇਹਨੂੰ ਆਪਾਂ ਟੱਚ ਕਰ ਸਕਦੇ ਨਾ ਫੁਲਕਾਰੀ ਨੂੰ। ਓਕੇ, ਜਿਵੇਂ ਲੰਬੀਆਂ ਬੋਲੀਆਂ, ਸੁਹਾਗ, ਕੀਰਨੇ, ਘੋੜੀਆਂ, ਅਲੋਣੀਆਂ, ਉਹ ਸਾਰੀਆਂ ਕਾਹ 'ਚ ਆ ਗਈਆਂ ਸੀ? ਉਹ ਆ ਗਈਆਂ ਸਾਡੀਆਂ ਲੋਕਧਾਰਾ 'ਚ। ਓਕੇ, ਤੇ ਅੱਜ ਦਾ ਟੌਪਿਕ ਹੈਗਾ ਸਾਡੀ ਫੁਲਕਾਰੀ। ਆਪਾਂ ਫੁਲਕਾਰੀ ਦੀਆਂ ਫੋਟੋਆਂ ਵੀ ਦੇਖਾਂਗੇ ਤੇ ਫੁਲਕਾਰੀ ਦੇ ਵਿੱਚ ਕਿਹੜਾ ਰੰਗ ਕਿਹੜੀ ਕਿਹੜੇ ਟਾਈਮ ਤੇ ਲੈ ਦਿੱਤੀ ਜਾਂਦੀ ਹੈ ਉਹ ਵੀ ਦੇਖਦੇ ਆ। ਤਾਂ ਪਹਿਲਾ ਸਵਾਲ ਤੁਹਾਡੀ ਸਕਰੀਨ ਤੇ, ਹੇਠਲਿਆਂ ਵਿੱਚੋਂ ਕਿਹੜੀ ਫੁਲਕਾਰੀ ਦੀ ਕਿਸਮ ਨਹੀਂ ਹੈ? ਤਾਂ ਇਹ ਚਾਰ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚ ਫੁਲਕਾਰੀ ਦੀ ਕਿਸਮ ਕਿਹੜੀ ਨਹੀਂ? ਤਿਲਪੱਤਰਾ, ਹਾਂਜੀ, ਇਹ ਹੁੰਦਾ ਕਿ ਇੱਕ ਕਟੀਆ ਖੱਦਰ ਲੈ ਕੇ ਉਹਦੇ ਉੱਪਰ ਬਾਹਲੀ ਦੂਰ ਦੂਰ ਜਿਹੜਾ ਵਰਕ ਕੀਤਾ ਜਾਂਦਾ, ਉਹਨੂੰ ਆਪਾਂ ਕਹਿੰਦੇ ਤਿਲਪੱਤਰਾ। ਚੋਪ, ਨੀਲਕ, ਇਹ ਨੀਲੇ ਰੰਗ ਦੀ ਹੁੰਦੀ ਹੈ, ਜਿਹੜੀ ਆਪਣੇ ਹਰਿਆਣੇ ਦੇ ਨਾਲ ਜਿਹੜਾ ਇਹ ਏਰੀਆ ਜਾਂਦਾ ਉੱਥੇ ਜ਼ਿਆਦਾ ਹੀ ਫੁਲਕਾਰੀ ਲੈਤੀ ਜਾਂਦੀ। ਸੁਹਾਗ, ਸੁਹਾਗ ਸਾਡੇ ਕਾਹਦੇ, ਇਹ ਇੱਕ ਕਾਵਿ ਰੂਪ ਆ। ਇਹ ਕੀ ਇੱਕ ਕਾਵਿ ਰੂਪ ਹੈ, ਫੁਲਕਾਰੀ ਦੀ ਕਿਸਮ ਨਹੀਂ। ਕਾਵਿ ਰੂਪ ਦੇ ਵਿੱਚ ਵੀ ਕੀ ਕੁੜੀ ਦੇ ਵਿਆਹ ਵਾਲੇ ਘਰ ਜਿਹੜੇ ਗੀਤ ਗਾਏ ਜਾਂਦੇ ਨੇ, ਜਦੋਂ ਕੁੜੀ ਦਾ ਵਿਆਹ ਹੁੰਦਾ ਤਾਂ ਵਿਆਹ ਤੋਂ ਪਹਿਲਾਂ ਜਿਹੜੀ ਆਪਣੀਆਂ ਕੀ ਸ਼ਾਮ ਨੂੰ ਰੋਟੀ ਟੁੱਕ ਕਰਨ ਤੋਂ ਬਾਅਦ ਆਪਾਂ ਇਕੱਠੇ ਹੋ ਕੇ ਗੀਤ ਗਾਉਂਦੇ ਆ, ਤਾਂ ਉਹਨਾਂ ਨੂੰ ਆਪਾਂ ਸੁਹਾਗ ਕਹਿੰਦੇ ਆ। ਤੇ ਜਿਹੜੇ ਮੁੰਡੇ ਦੇ ਘਰੇ ਵਿਆਹ ਵਾਲੇ ਟਾਈਮ ਤੋਂ ਦਸ ਦਿਨ ਪਹਿਲਾਂ ਗਾਏ ਜਾਂਦੇ ਨੇ ਤੇ ਉਹਨੂੰ ਆਪਾਂ ਕਹਿੰਦੇ ਆ ਘੋੜੀਆਂ। ਓਕੇ, ਇਹ ਦੋਵੇਂ ਕੀ ਨੇ? ਇਹ ਦੋਵੇਂ ਕਾਵਿ ਰੂਪ ਨੇ। ਇਹ ਕਾਵਿ ਰੂਪ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਮਿਲਦਾ, ਸਾਡੇ ਚੌਥੇ ਗੁਰੂ ਗੁਰੂ ਰਾਮਦਾਸ ਜੀ ਨੇ ਲਿਖਿਆ ਹੋਇਆ। ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਸੱਸਾ। ਇਹ ਤਿੰਨੇ ਕਿਹੜੀਆਂ ਨੇ? ਇਹ ਤਿੰਨੇ ਸਾਡੀ ਫੁਲਕਾਰੀ ਦੀਆਂ ਕਿਸਮਾਂ ਨੇ।
ਹੁਣ ਆਪਾਂ ਕਰਦੇ ਹਾਂ ਥਿਊਰੀ ਸਟਾਰਟ। ਲੋਕ ਪਹਿਰਾਵਾ, ਤਾਂ ਫੁਲਕਾਰੀ ਕਾਹ ਚ ਆ ਗਈ? ਲੋਕ ਪਹਿਰਾਵੇ ਚ ਆ ਗਈ, ਸੱਭਿਆਚਾਰ ਉਹੀ। ਫੁਲਕਾਰੀ ਦਾ ਸੰਬੰਧ ਕਸੀਦਾਕਾਰੀ, ਕਿ ਜੋ ਵੀ ਮਤਲਬ ਕਸੀਦਾ ਕਰਨਾ, ਕਸੀਦੇ ਦਾ ਮੀਨਿੰਗ ਮਤਲਬ ਵਣਜਾਰਾ ਬੇਦੀ ਨੇ ਦਿੱਤਾ ਹੋਇਆ, ਜਦੋਂ ਕੋਈ ਵੀ ਮਤਲਬ ਮਤਲਬ ਔਰਤਾਂ ਇਕੱਠੀਆਂ ਹੋ ਕੇ ਸੂਈ ਧਾਗੇ ਨਾਲ ਮਤਲਬ ਕੋਈ ਵੀ ਵਰਕ ਕਰਦੀਆਂ ਨੇ, ਕੋਈ ਵੀ ਮਤਲਬ ਉਹ ਕਰਦੇ ਨੇ, ਉਹਨੂੰ ਆਪਾਂ ਕਹਿੰਦੇ ਕਸੀਦਾ ਕਰਨਾ, ਕਸੀਦਾਕਾਰੀ ਕਰਨਾ, ਸੂਈ ਧਾਗੇ ਨਾਲ ਕੀਤਾ ਹੋਇਆ ਕੰਮ। ਓਕੇ, ਵੈਸੇ ਤਾਂ ਆਪਣੇ ਕਾਫੀ ਜਿਹੜੀਆਂ ਆਪਾਂ ਦੇਖਦੇ ਹਾਂ ਲੋਕ ਧੰਦੇ ਆਉਂਦੇ ਨੇ, ਇੱਕ ਆਪਣੇ ਸੱਭਿਆਚਾਰ 'ਚ ਟੋਪ ਟੌਪਿਕ ਆ ਜਾਂਦਾ ਲੋਕ ਧੰਦੇ, ਉਹਦੇ ਵਿੱਚ ਆਪਣੇ ਲੱਕੜ ਦਾ ਕੰਮ ਆ ਜਾਂਦਾ, ਲੋਹੇ ਦਾ ਕੰਮ ਆ ਜਾਂਦਾ, ਆਪਣੀਆਂ ਸਲਾਈਆਂ ਦਾ ਕੰਮ ਆ ਜਾਂਦਾ, ਤੇ ਉਹਨਾਂ ਦੇ ਵੱਖਰੇ ਵੱਖਰੇ ਨਾਮ ਵੀ ਆ। ਜਿਹੜੇ ਆਪਣੇ ਘਰੇ ਕੰਦੋਲੀਆਂ ਹੁੰਦੀਆਂ ਨੇ, ਮਤਲਬ ਤੁਹਾਡੇ ਪਤਾ ਨਹੀਂ ਕੀ ਬੋਲਦੇ ਹੋਣਗੇ, ਤੇ ਕੰਦੋਲੀ ਸ਼ਾਇਦ ਬੋਲਦੇ ਨੇ ਸਾਡੇ ਦਾ ਇੱਧਰ ਬਠਿੰਡੇ ਵਾਲੀ ਸਾਈਡ, ਤਾਂ ਉਹਦੇ ਉੱਪਰ ਜਿਹੜੇ ਮੋਰ ਵਗੈਰਾ ਪਾਏ ਜਾਂਦੇ ਨੇ। ਓਕੇ, ਤਾਂ ਉਹ ਵੀ ਕੀ ਮਤਲਬ ਕੰਮ ਸਾਡੇ ਇਹਦੇ ਵਿੱਚ ਲੋਕ ਧੰਦਿਆਂ 'ਚੋਂ ਕੰਮ ਆ ਜਾਂਦੇ ਨੇ। ਤਾਂ ਇਹ ਜਿਹੜੀ ਫੁਲਕਾਰੀ ਆਈ ਆ, ਇਹ ਫੁਲਕਾਰੀ ਆਈ ਆ, ਇਹ ਆਈ ਆ ਸਾਡੇ ਕੋਲ ਇਰਾਨ ਤੋਂ, ਉੱਥੋਂ ਆਈ ਆ, ਕਿਉਂਕਿ ਆਪਾਂ ਦੇਖਿਆ ਕਿ ਆਪਣਾ ਪਹਿਲਾਂ ਸਟਾਰਟਿੰਗ ਤੋਂ ਵਪਾਰ ਹੁੰਦਾ ਸੀਗਾ, ਤੇ ਫਾਰਸੀ ਭਾਸ਼ਾ ਵਿੱਚ ਫੁਲਕਾਰੀ ਦੀ ਕਢਾਈ ਨੂੰ ਗੁਲਕਾਰੀ ਕਿਹਾ ਜਾਂਦਾ, ਇਹਨੂੰ ਕਿਹਾ ਜਾਂਦਾ ਗੁਲਕਾਰੀ। ਓਕੇ, ਕਿਉਂਕਿ ਉੱਥੇ ਲੈਂਗੁਏਜ ਚੱਲਦੀ ਆ। ਇਹ ਖੱਦਰ ਦੇ ਪੁੱਠੇ ਪਾਸਿਓਂ ਕੱਢੀ ਜਾਂਦੀ ਆ। ਜੇ ਕਿਸੇ ਨੇ ਫੁਲਕਾਰੀ ਤੇ ਵਰਕ ਹੁੰਦਾ ਦੇਖਿਆ ਤਾਂ ਇਹਨੂੰ ਹਮੇਸ਼ਾ ਪੁੱਠੇ ਪਾਸਿਓਂ ਕੱਢਿਆ ਜਾਂਦਾ, ਪੁੱਠੇ ਪਾਸੇ ਤੇ ਕਰਕੇ। ਤਾਂ ਜਿਹੜਾ ਕਿ ਮਤਲਬ ਜਦੋਂ ਵੀ ਆਪਾਂ ਫੁਲਕਾਰੀ ਮਤਲਬ ਇਹਦੇ ਵਿੱਚ ਫੁਲਕਾਰੀ ਦੇ ਵੈਸੇ ਕੋਈ ਚੀਜ਼ ਨਹੀਂ ਹੁੰਦੀ ਆ, ਜਿਹੜੇ ਆਪਾਂ ਨਾਰਮਲ ਕਹਿੰਦੇ ਤੇਰੀ ਫੁਲਕਾਰੀ ਉੱਡਦੀ ਜਾਂ ਤੇਰੀ ਫੁਲਕਾਰੀ ਇੱਦਾਂ ਦੀ, ਫੁਲਕਾਰੀ ਇੱਕ ਵੱਡੀ ਚੀਜ਼ ਆ, ਇਹਦੇ ਵਿੱਚ ਇਹਦੀਆਂ ਅਲੱਗ-ਅਲੱਗ ਕਿਸਮਾਂ ਆ ਜਾਂਦੀਆਂ ਨੇ, ਫੁਲਕਾਰੀ ਦੀਆਂ ਅਲੱਗ-ਅਲੱਗ ਕਿਸਮਾਂ ਆਉਂਦੀਆਂ ਨੇ, ਬਟ ਇਹ ਕੱਢੀਆਂ ਸਾਰੀਆਂ ਜਿੰਨੀਆਂ ਵੀ ਹੁੰਦੀਆਂ ਕੱਢੀਆਂ ਹੀ ਪੁੱਠੇ ਪਾਸੇ ਨੂੰ ਜਾਂਦੀਆਂ ਨੇ। ਠੀਕ ਹੈ, ਇਸ ਵਿੱਚ ਕੁਦਰਤ ਵਿੱਚੋਂ ਨਮੂਨੇ, ਕਿ ਜਿੱਥੇ ਵੀ ਫੁਲਕਾਰੀ ਹੋਊਗੀ, ਜਿੱਦਾਂ ਦੇ ਸਾਡੇ ਸਾਹਮਣੇ ਪਸ਼ੂ, ਪੰਛੀ, ਫੁੱਲ, ਜਿੱਦਾਂ ਦੀਆਂ ਚੀਜ਼ਾਂ ਸਾਡੇ ਸਾਹਮਣੇ ਦੇਖਾਂਗੇ ਅਸੀਂ ਆਪਦੇ ਆਲੇ ਦੁਆਲੇ, ਉਹਨਾਂ ਨੂੰ ਲੈ ਕੇ ਕਢਾਈ ਕੀਤੀ ਜਾਂਦੀ ਹੈ। ਓਕੇ, ਤੇ ਇਹ ਸਾਰੀਆਂ ਸਾਡੇ ਕੋਲ ਹੈਗੀਆਂ ਨੇ ਫੁਲਕਾਰੀ ਦੀਆਂ ਕਿਸਮਾਂ। ਫੁਲਕਾਰੀ ਦੀ ਜਿਹੜੀ ਸਭ ਤੋਂ ਮੇਨ ਕਿਸਮ ਆ ਉਹ ਹੈਗੀ ਹੈ ਬਾਗ। ਹੁਣ ਬਾਗ ਫੁਲਕਾਰੀ ਦੀ ਕਿਸਮ ਆ, ਬਾਗ ਦੀ ਕਿਸਮ ਫੁਲਕਾਰੀ ਨਹੀਂ, ਇਹ ਚੀਜ਼ ਦਾ ਖਿਆਲ ਰੱਖਿਓ। ਫੁਲਕਾਰੀ ਦੇ ਵਿੱਚ ਬਾਗ ਆਉਂਦਾ। ਚੋਪ, ਸ਼ਮਾਸ, ਸੁੱਬਰ, ਨੀਲਕ, ਤਿਲਪੱਤਰਾ, ਪੁੰਗਟ ਬਾਗ। ਓਕੇ, ਤਾਂ ਇਹਦੇ ਵਿੱਚ ਅੱਗੇ ਇੱਕ ਕਿਸਮ ਹੋਰ ਹੁੰਦੀ ਹੈ ਬਾਗ ਦੇ ਵਿੱਚ, ਇੱਕ ਕਿਸਮ ਅੱਗੇ ਆਪਾਂ ਦੇਖਦੇ ਹਾਂ। ਤਾਂ ਹੁਣ ਜਿਹੜਾ ਬਾਗ ਆ, ਬਾਗ ਬਹੁਤ ਮਿਹਨਤ ਨਾਲ ਤਿਆਰ ਕੀਤਾ ਜਾਂਦਾ। ਸਭ ਤੋਂ ਜੇ ਆਪਾਂ ਦੇਖੇ ਜਾਈਏ ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਜਿਹੜੀ ਮਿਹਨਤ ਲੱਗਦੀ ਆ ਤੇ ਜਿਹੜਾ ਸਭ ਤੋਂ ਵੱਧ ਟਾਈਮ ਲੱਗਦਾ, ਘੱਟ ਤੋਂ ਘੱਟ ਦੋ ਤੋਂ ਤਿੰਨ ਮਹੀਨੇ ਲੱਗ ਜਾਂਦੇ ਨੇ। ਜੇ ਦੋ ਜੇ ਮਾਵਾਂ ਧੀਆਂ ਮੋਸਟਲੀ ਕੱਢਦੀਆਂ ਨੇ ਤਾਂ ਦੋ ਤੋਂ ਤਿੰਨ ਮਹੀਨੇ ਲੱਗ ਜਾਂਦਾ ਬਾਗ ਕੱਢਣ ਤੇ। ਤਾਂ ਬਾਗ ਬਹੁਤ ਮਿਹਨਤ ਨਾਲ ਤਿਆਰ ਕੀਤੀ ਜਾਣ ਵਾਲੀ ਫੁਲਕਾਰੀ ਆ। ਓਕੇ, ਫੁਲਕਾਰੀ ਦੀ ਕਿਸਮ ਆ। ਇਸ ਦੀ ਕਢਾਈ ਬਹੁਤ ਸੰਘਣੀ ਹੁੰਦੀ ਆ। ਇਸ ਵਿੱਚ ਸਾਰੇ ਕੱਪੜੇ ਉੱਪਰ ਤਿਕੋਣਾ ਪੈਟਰਨ ਬਣਾਇਆ ਜਾਂਦਾ ਹੈ। ਇਸ ਦੀ ਕਢਾਈ ਪੱਟ ਦਾ ਧਾਗਾ ਜਾਂ ਰੇਸ਼ਮ ਦਾ ਕਹਿ ਦਿੰਦੇ ਆ। ਤੇ ਜਦੋਂ ਪੁਰਾਣੇ ਟਾਈਮਾਂ ਦੇ ਵਿੱਚ ਜਿਹੜੇ ਆਪਣੇ ਰੇਸ਼ਮ ਦੇ ਧਾਗੇ ਆਉਂਦੇ ਸੀ, ਆਪਣੇ ਚੀਨ ਤੋਂ ਆਉਂਦੇ ਸੀਗੇ ਸਪੈਸ਼ਲ, ਜਿਹੜੇ ਬਾਗ ਕੱਢੇ ਜਾਂਦੇ ਸੀ ਬਾਗਾਂ ਵਾਸਤੇ ਜਿਹੜਾ ਕਿ ਮਤਲਬ ਧਾਗਾ ਵਰਤਿਆ ਜਾਂਦਾ ਸੀ ਉਹ ਆਪਾਂ ਚੀਨ ਤੋਂ ਮੰਗਵਾਉਂਦੇ ਸੀ। ਹਮੇਸ਼ਾ ਗੂੜਾ ਨੀਲਾ ਜਾਂ ਲਾਲ ਖੱਦਰ ਵਰਤਿਆ ਜਾਂਦਾ। ਹੁਣ ਮਤਲਬ ਡਿਪੈਂਡ ਆ ਕਿ ਜਿਹੜਾ ਤੁਸੀਂ ਬਾਗ ਤਿਆਰ ਕਰ ਰਹੇ ਹੋ, ਉਹ ਕੁੜੀ ਨੂੰ ਵਿਆਹ 'ਚ ਦੇਣਾ ਜਾਂ ਜਿਵੇਂ ਹੁੰਦਾ ਨਾ ਕਿ ਮਤਲਬ ਕੁੜੀ ਦੇ ਗਾਂਹ ਬੱਚਾ ਹੋ ਗਿਆ ਤੇ ਉਦੋਂ ਆਪਾਂ ਬਾਗ ਲੈ ਕੇ ਜਾਣਾ, ਤਾਂ ਮਤਲਬ ਬੱਚੇ ਨੂੰ ਗਿਫਟ ਕਰਨਾ ਤਾਂ ਤੇ ਮਤਲਬ ਜੇ ਕਿੱਦਾਂ ਦੇ ਮਾਹੌਲ ਦੇ ਵਿੱਚ ਆਪਾਂ ਉਹਨੂੰ ਗਿਫਟ ਕਰਨਾ, ਤਾਂ ਉਸ ਤਰੀਕੇ ਨਾਲ ਉਹ ਕੱਪੜਾ ਰੰਗ ਦੀ ਚੋਣ ਕਰਕੇ, ਬਟ ਕੱਢਿਆ ਕਾਹਤੇ ਜਾਊ? ਖੱਦਰ ਦਾ। ਖੱਦਰ ਦੇ ਵਿੱਚ ਉੱਤੇ ਰੇਸ਼ਮ ਦੇ ਧਾਗੇ ਨਾਲ ਪੁੱਠੀ ਸਾਈਡ ਤੋਂ ਕੱਢਿਆ ਜਾਊਗਾ। ਜਿਵੇਂ ਬਰੀ ਦਾ ਬਾਗ ਆ, ਉਹਦਾ ਹੋਊਗਾ ਹੀ ਰੈੱਡ, ਹਨਾ। ਹੁਣ ਬਾਗ ਦੀ ਇੱਕ ਕਿਸਮ ਹੁੰਦੀ ਹੈ ਅੱਗੇ ਬਾਵਨ ਬਾਗ, ਠੀਕ ਆ। ਬਾਵਨ ਬਾਗ ਹਮੇਸ਼ਾ ਹੀ ਜਿਵੇਂ ਕਿ ਮਤਲਬ ਆਪਾਂ ਵੇਖਦੇ ਹੁੰਦੇ ਹਾਂ ਕਿ ਅੱਜ ਕੱਲ੍ਹ ਜਿਵੇਂ ਆਪਾਂ ਕਾਰ ਕੋਈ ਵਿਆਹ ਤੇ ਗਿਫਟ ਕਰ ਦਿੰਦਾ, ਉਹਦੇ ਉੱਪਰ ਨਹੀਂ ਬਾਗ ਪਾਇਆ ਹੁੰਦਾ, ਉਹ ਕਾਫੀ ਹੈਵੀ ਹੁੰਦਾ। ਜਾਂ ਜਦੋਂ ਕਿ ਬੱਚਾ ਹੋਣ ਤੋਂ ਬਾਅਦ ਜਦੋਂ ਲੈ ਕੇ ਜਾਂਦੇ ਨੇ ਤੇ ਉੱਥੇ ਬੱਚੇ ਨੂੰ ਜਦੋਂ ਪਹਿਲਾਂ ਮਤਲਬ ਉਹਦੇ ਪੰਗੂੜੇ ਵਗੈਰਾ 'ਚ ਪਾਉਂਦੇ ਆ, ਤਾਂ ਨੀਚੇ ਜਿਹੜਾ ਬਾਗ ਵਿਛਾਉਂਦੇ ਆ, ਉਹ ਹਮੇਸ਼ਾ ਬਾਵਨ ਬਾਗ ਹੁੰਦਾ, ਠੀਕ ਆ। ਕਾਲੇ ਰੰਗ ਦੇ ਕੱਪੜੇ ਉੱਪਰ ਪੀਲੇ ਰੰਗ ਦੇ ਰੇਸ਼ਮੀ ਧਾਗੇ ਨਾਲ ਕਢਾਈ ਕੀਤੀ ਜਾਂਦੀ ਆ। ਇੱਕ ਬਾਗ ਵਿੱਚ ਬਹੁਤੇ ਬਾਗਾਂ ਦੀ ਕਢਾਈ ਹੁੰਦੀ ਆ। ਇਹਦੀ ਫੋਟੋ ਦੇਖ ਲਓ ਤੁਸੀਂ। ਇਹਦਾ ਨਾਰਮਲ ਹੈਗਾ ਸਾਡਾ ਬਾਗ, ਓਕੇ। ਤੇ ਇਹ ਉੱਪਰ ਦੇ ਉੱਪਰ ਜ਼ਿਆਦਾ ਕਢਾਈ ਕੀਤੀ ਹੋਈ ਆ, ਉੱਪਰ ਦੇ ਉੱਪਰ, ਕਿਉਂਕਿ ਇਹਦੇ ਵਿੱਚ ਕੋਈ ਵੀ ਨਮੂਨਾ ਚੱਕ ਸਕਦੇ ਨੇ, ਕਾਫੀ ਜ਼ਿਆਦਾ ਨਮੂਨੇ ਹੁੰਦੇ ਨੇ। ਜਦੋਂ ਆਪਾਂ ਕਸੀਦਾਕਾਰੀ ਦੇ ਸਾਰੇ ਡਿਜ਼ਾਈਨ ਦੇਖਦੇ ਹਾਂ, ਤਾਂ ਇਹਦੇ ਵਿੱਚ ਇੱਕ ਬਾਗ ਦੇ ਵਿੱਚ ਹੀ ਕਾਫੀ ਬਾਗਾਂ ਦੀ ਕਢਾਈ ਪਾ ਦਿੰਦੇ ਨੇ, ਓਕੇ। ਇਹ ਹੈਗਾ ਬਾਗ, ਇਹ ਹੈਗਾ ਬਾਵਨ ਬਾਗ। ਤੇ ਬਾਗ ਕਿਹਦੀ ਕਿਸਮ ਆ? ਫੁਲਕਾਰੀ ਦੀ। ਅਗਲੀ ਸਾਡੀ ਕਿਸਮ ਹੈਗੀ ਆ ਸ਼ਮਾਸ। ਇਸ ਇਹ ਫੁਲਕਾਰੀ ਹਰਿਆਣੇ ਅਤੇ ਇਹਦੇ ਨਾਲ ਲੱਗਦੇ ਪੰਜਾਬ ਦੇ ਖੇਤਰਾਂ ਵਿੱਚ ਵਰਤੀ ਜਾਂਦੀ ਆ। ਇਸ ਵਿੱਚ ਸ਼ੀਸ਼ਿਆਂ ਦੇ ਛੋਟੇ-ਛੋਟੇ ਟੁਕੜੇ ਜੋ ਜੋੜੇ ਜਾਂਦੇ ਨੇ, ਓਕੇ। ਇਹ ਮੋਸਟਲੀ ਆਪਾਂ ਮਾਰਕੀਟ 'ਚ ਦੇਖ ਲੈਂਦੇ ਆ। ਮਾਰਕੀਟ ਦੇ ਵਿੱਚ ਅਸਲ ਵਿੱਚ ਜਿਹੜੀਆਂ ਅੱਜ ਕੱਲ੍ਹ ਫੁਲਕਾਰੀਆਂ ਆ ਰਹੀਆਂ, ਉਹ ਖੱਦਰ, ਅਸਲੀ ਖੱਦਰ ਤੇ ਕੱਢਿਆ ਹੀ ਨਹੀਂ ਜਾਂਦਾ। ਅਸਲ ਦੀ ਅਸਲੀ ਖੱਦਰ ਦੀ ਵੀ ਮਤਲਬ ਜਿਵੇਂ ਹੁਣ ਆਪਣੇ ਪਹਿਲਾਂ ਕਪਾਹ ਹੁੰਦੀ ਸੀ, ਕਪਾਹ ਤੇ ਨਰਮੇ 'ਚ ਫਰਕ ਆ। ਜਿਵੇਂ ਆਪਾਂ ਇਕੱਠੀ ਕਾਟਨ ਕਹਿ ਦਿੰਦੇ ਆ ਨਾ, ਜਿਹੜੀ ਕਪਾਹ ਤੋਂ ਆਪਾਂ ਖੱਦਰ ਬਣਾਉਂਦੇ ਆ, ਉਹ ਖੱਦਰ ਜ਼ਿਆਦਾ ਚੀੜਾ ਹੁੰਦਾ, ਉਹ ਲੰਬਾ ਟਾਈਮ ਚੱਲਦਾ। ਜਦੋਂ ਨਰਮੇ ਤੋਂ ਆਪਾਂ ਨਰਮੇ ਦੀ ਰੂੰ ਬਣਾ ਲਈ, ਉਦੋਂ ਬਾਅਦ ਆਪਾਂ ਕੱਤਣ ਬਹਿੰਦੇ ਹਾਂ, ਪਹਿਲਾਂ ਤਾਂ ਉਹਦੀ ਮਤਲਬ ਚੰਗੀ ਤਰੀਕੇ ਨਾਲ ਧਾਗਾ ਹੀ ਨਹੀਂ ਬਣਦਾ। ਉਹ ਤੋਂ ਬਾਅਦ ਜਿਵੇਂ ਆਪਾਂ ਖੇਸ ਵਗੈਰਾ ਜਾਂ ਕੁਛ ਵੀ ਬੁਣਦੇ ਤਾਂ ਉਨੀ ਮਤਲਬ ਉਹਦੇ ਵਿੱਚ ਤਾਂ ਉਹ ਚੀਜ਼ ਆਉਂਦੀ ਨਹੀਂ ਕਿ ਨਾ ਹੀ ਉਹ ਹੰਢੇ ਉਹਨਾਂ। ਕਪਾਹ ਜਿਹੜੀ ਹੁੰਦੀ ਹੈ, ਕਪਾਹ ਤੋਂ ਬਣੀ ਹੋਈ ਚੀਜ਼ ਚੀੜੀ ਹੁੰਦੀ ਆ। ਪਹਿਲਾਂ ਮੋਸਟਲੀ ਜਦੋਂ ਕੁੜੀ ਕਾੜੀ ਵਿਆਹੁਣੀ ਹੁੰਦੀ ਸੀਗੀ ਤਾਂ ਉਦੋਂ ਹੁੰਦਾ ਸੀ ਕਿੱਲਾ ਡੇਢ ਕਿੱਲਾ ਕੇ ਕਪਾਹ ਬੀਜ ਦਿਓ। ਤਾਂ ਇਹ ਜਿਹੜੇ ਮੋਸਟਲੀ ਜਿਹੜੇ ਆਪਾਂ ਬਾਗਾਂ ਦੇ ਵਿੱਚ ਇਹ ਫੁਲਕਾਰੀ ਦੀਆਂ ਜਿੰਨੀਆਂ ਕਿਸਮਾਂ ਹੈਗੀਆਂ, ਇਹਨਾਂ 'ਚ ਜਿਹੜਾ ਕੱਪੜਾ ਵਰਤਿਆ ਜਾਂਦਾ ਉਹ ਖੱਦਰ, ਖੱਦਰ ਵੀ ਕਿਹੜਾ? ਕਪਾਹ ਤੋਂ ਬਣਿਆ ਹੋਇਆ ਖੱਦਰ, ਓਕੇ। ਤੇ ਹੌਲੀ ਹੌਲੀ ਹੁਣ ਆਪਾਂ ਦੇਖ ਹੀ ਲਿਆ ਕਿ ਮਤਲਬ ਜਿਹੜਾ ਆਪਣੇ ਮਾਲਵਾ ਬੈਲਟ ਦੇ ਵਿੱਚ ਜ਼ਿਆਦਾ ਤਾਂ ਅੱਜ ਕੱਲ੍ਹ ਕੀ ਮਤਲਬ ਜਿਹੜੀ ਕਾਟਨ ਆ ਉਹਦੀ ਬਿਜਾਈ ਬਹੁਤ ਘੱਟ ਗਈ। ਤਾਂ ਹੁਣ ਇਹ ਇਹਦੇ ਵਿੱਚ ਆ ਵੇਖੋ ਛੋਟੇ ਛੋਟੇ ਸ਼ੀਸ਼ੇ ਲੱਗੇ ਹੋਏ ਨੇ, ਠੀਕ ਆ। ਉਹ ਸਿੰਪਲ ਪੁੱਛ ਲੈਂਦੇ ਨੇ ਕਿ ਜਿਹੜੀ ਮਤਲਬ ਫੁਲਕਾਰੀ ਦੀ ਕਿਸਮ ਦੇ ਵਿੱਚ ਸ਼ੀਸ਼ੇ ਲਾਏ ਜਾਂਦੇ ਨੇ ਤਾਂ ਉਹ ਕਿਹੜੀ ਹੁੰਦੀ ਆ? ਇਹ ਵਾਲੀ। ਅਗਲੀ ਹੈਗੀ ਤੁਹਾਡੀ ਚੋਪ। ਲਾਲ ਜਾਂ ਗੂੜੇ ਲਾਲ ਖੱਦਰ ਦੀ ਫੁਲਕਾਰੀ ਹੁੰਦੀ ਆ, ਜ਼ਿਆਦਾ ਲਾਲ ਹੋਊਗਾ ਜਾਂ ਗੂੜਾ ਲਾਲ ਹੋਊਗਾ। ਚੋਪ ਆਮ ਤੌਰ ਤੇ ਨਾਨਕਿਆਂ ਵੱਲੋਂ ਦਿੱਤੀ ਜਾਂਦੀ ਹੈ। ਇਸ ਵਿੱਚ ਕੰਨੀਆਂ ਜਾਂ ਨੁੱਕਰਾਂ ਤੇ ਕਢਾਈ ਕੀਤੀ ਜਾਂਦੀ ਆ। ਇਹ ਚੂੜਾ ਚੜਾਉਣ ਵੇਲੇ ਨਾਨੀ ਵੱਲੋਂ ਦਿੱਤਾ ਜਾਂਦਾ ਗਿਫਟ ਆ। ਹੁਣ ਜਿਹੜਾ ਮਤਲਬ ਚੂੜਾ ਹੁੰਦਾ ਉਹ ਕਰਦਾ ਕੌਣ ਆ? ਮਾਮਾ ਚੜਾਉਂਦਾ ਆਪਣੇ ਰਸਮਾਂ ਕੀ ਚੂੜਾ ਕੌਣ ਲੈ ਕੇ ਆਉਂਦਾ? ਮਾਮਾ। ਜਾਗੋ ਵੀ ਨਾਨਕੇ ਕੱਢਦੇ ਨੇ, ਤਾਂ ਜਿਹੜੇ ਕਿ ਮਤਲਬ ਕੁੜੀ ਵਾਸਤੇ ਆਪਾਂ ਕਹਿੰਦੇ ਨਾਨਕ ਛੱਕ ਭਰਨ ਆਏ ਆ, ਤਾਂ ਨਾਨਕ ਛੱਕ ਦੇ ਵਿੱਚ ਵੀ ਇੱਕ ਫੁਲਕਾਰੀ ਦੀ ਕਿਸਮ ਹੁੰਦੀ ਆ, ਠੀਕ ਆ। ਵੈਸੇ ਤਾਂ ਜਿਹੜੀ ਲਾਵਾਂ ਤੇ ਲੈ ਕੇ ਬਹਿੰਦੀ ਆ ਕੁੜੀ ਉਹਦਾ ਅਲੱਗ ਹੁੰਦੀ ਆ। ਇਹ ਹੁੰਦੀ ਜਦੋਂ ਪਹਿਲਾਂ ਰਸਮਾਂ ਹੁੰਦੀਆਂ ਨੇ, ਨਾਨਕੇ ਜ਼ਿਆਦਾ ਰਸਮਾਂ ਕਰਦੇ ਆ ਨਾ, ਜਿਵੇਂ ਉਹ ਨੱਕ ਦੇ ਵਿੱਚ ਵੀ ਕੁਝ ਗੋਲਡ ਦਾ ਪਾਉਣਾ, ਚੂੜਾ ਚੜਾਉਣਾ, ਤੇ ਜਿਵੇਂ ਕੁੜੀ ਦੇ ਹਲਦੀ ਲੱਗਣੀ ਉਸ ਟਾਈਮ ਜਿਹੜੀ ਫੁਲਕਾਰੀ ਲੈਤੀ ਜਾਂਦੀ ਆ ਉਹਨੂੰ ਆਪਾਂ ਕਹਿੰਦੇ ਆ। ਇਹਦਾ ਦੇਖ ਲਓ, ਇਹ ਇਦਾਂ ਦੀ ਹੁੰਦੀ ਆ, ਠੀਕ ਆ। ਤਾਂ ਇਹਦੇ ਬਸ ਇਸ ਤਰੀਕੇ ਨਾਲ ਕਢਾਈ ਕੀਤੀ ਹੁੰਦੀ ਆ। ਆਹ ਸਾਰਾ ਹੁੰਦਾ ਸੈਂਟਰ ਦੇ ਵਿੱਚ ਖਾਲੀ ਹੁੰਦਾ, ਕੰਨੀਆਂ ਤੇ ਕੀਤੀ ਜਾਂਦੀ ਆ। ਇਹ ਹੁੰਦੀ ਜਦੋਂ ਕੁੜੀ ਲਾਵਾਂ ਤੇ ਬਹਿੰਦੀ ਆ। ਸੁੱਬਰ, ਇਹ ਸ਼ਗਨਾਂ ਦਾ ਲਾਲ ਕੱਪੜਾ ਹੁੰਦਾ, ਇਹਦੇ ਚਾਰੇ ਕੋਨੇ ਕੱਢੇ ਜਾਂਦੇ ਨੇ। ਕਮਲ ਦੇ ਫੁੱਲਾਂ ਦੀ ਕਢਾਈ ਹੁੰਦੀ ਹੈ ਇਹਦੇ ਵਿੱਚ, ਤਾਂ ਮਤਲਬ ਇਹਦੇ ਵਿੱਚ ਕੋਈ ਪੰਛੀ ਵਗੈਰਾ ਜਾਨਵਰ ਨਹੀਂ ਪਾਇਆ ਜਾਂਦਾ, ਇਹਦੇ ਵਿੱਚ ਫੁੱਲਾਂ ਦੀ ਕਢਾਈ ਕੀਤੀ ਜਾਂਦੀ ਆ। ਲਾਲ ਖੱਦਰ ਦੀ ਫੁਲਕਾਰੀ ਨੂੰ ਸ਼ਾਲੂ ਵੀ ਕਹਿੰਦੇ ਹਨ। ਇਹ ਅਕਸਰ ਲਾਵਾਂ ਵੇਲੇ ਲਿਆ ਜਾਂਦਾ ਹੈ। ਤਾਂ ਲਾਵਾਂ ਦੇ ਟਾਈਮ ਤੇ ਆ ਆਪਾਂ ਆਮ ਹੀ ਘਰਾਂ 'ਚ ਦੇਖ ਲੈਂਦੇ ਹੁੰਦੇ ਆ, ਤੇ ਵੈਸੇ ਮੋਸਟਲੀ ਗਿਫਟ ਵੀ ਇਹੀ ਕੀਤੀ ਜਾਂਦੀ ਹੈ, ਹਰੇਕ ਦੇ ਹੁੰਦੀ ਹੈ ਇਹ। ਤੇ ਜਿਵੇਂ ਆਪਣੀ ਮੰਮੀ ਹੋਰਾਂ ਦੀਆਂ ਪੁਰਾਣੀਆਂ ਪਈਆਂ ਹੀ ਹੁੰਦੀਆਂ ਨੇ, ਇਹ ਵਾਲੀ ਹੁੰਦੀ ਆ, ਠੀਕ ਆ। ਤੇ ਇਹ ਲਾਵਾਂ ਵੇਲੇ ਇਹ ਲੈ ਕੇ ਬਹਿੰਦੀ ਆ ਕੁੜੀ। ਅੱਗੇ ਆ ਗਈ ਨੀਲਕ। ਕਾਲੇ ਜਾਂ ਨੀਲੇ ਰੰਗ ਦੇ ਖੱਦਰ ਉੱਪਰ ਨੀਲੇ ਪੀਲੇ, ਕਾਲੇ ਜਾਂ ਨੀਲੇ ਰੰਗ ਦੇ ਖੱਦਰ ਉੱਪਰ ਪੀਲੇ ਜਾਂ ਲਾਲ ਰੇਸ਼ਮ ਦੀ ਕਢਾਈ ਕੀਤੀ ਜਾਂਦੀ ਆ। ਅਸਲ ਵਿੱਚ ਕੱਪੜਾ ਤਾਂ ਹਮੇਸ਼ਾ ਖੱਦਰ ਹੀ ਹੋਊਗਾ, ਉੱਤੇ ਜਿਹੜੀ ਕਢਾਈ ਕੀਤੀ ਜਾਊਗੀ ਉਹ ਰੇਸ਼ਮ ਦੇ ਧਾਗੇ ਨਾਲ ਕੀਤੀ ਜਾਊਗੀ। ਤਾਂ ਇਹ ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਗਿਆ, ਤਾਂ ਇਹ ਵਾਲੀ ਹੁੰਦੀ ਆ ਇਹ। ਤੇ ਇਹ ਜੇ ਆਪਾਂ ਦੇਖੀਏ ਤਾਂ ਇਹ ਮੋਸਟਲੀ ਰਾਜਸਥਾਨ ਦੇ ਨਾਲ ਜਿਹੜਾ ਏਰੀਆ ਲੱਗਦਾ, ਅਬੋਹਰ, ਫਾਜ਼ਿਲਕਾ, ਉਹ ਵਾਲੇ ਏਰੀਆ ਦੇ ਵਿੱਚ ਤੁਹਾਨੂੰ ਇਹ ਫੁਲਕਾਰੀ ਜ਼ਿਆਦਾ ਦੇਖਣ ਨੂੰ ਮਿਲ ਜੂਗੀ, ਠੀਕ ਆ। ਤਾਂ ਇਹ ਵੇਖੋ ਮਤਲਬ ਕਿੰਨਾ ਕੁਛ ਇਹਨਾਂ ਨੇ ਵਿੱਚ ਪਾਇਆ ਹੋਇਆ, ਡਿਜ਼ਾਈਨ ਪਾਏ ਹੋਏ ਨੇ। ਬਾਕੀ ਤੁਸੀਂ ਨੈਟ ਤੇ ਕੱਢ ਕੇ ਦੇਖ ਲਓ, ਫੁਲਕਾਰੀਆਂ ਦੇ ਸਾਰੇ ਡਿਜ਼ਾਈਨ ਆਪਾਂ ਨੂੰ ਮਿਲ ਜਾਂਦੇ ਨੇ। ਘੁੰਗਟ ਬਾਗ, ਇਸ ਦੇ ਇਹਦੇ ਸਿਰ ਵਾਲੇ ਹਿੱਸੇ ਉੱਪਰ ਤਕੋਣੀ ਘੁੰਡ ਕੱਢਣ ਵੇਲੇ, ਮਤਲਬ ਇਹ ਹੁੰਦੀ ਹੈ। ਵੈਸੇ ਤਾਂ ਬਾਕੀ ਤਾਂ ਸੀਗੇ, ਜਿਵੇਂ ਪਿੱਛੇ ਦੇਖਿਆ ਵਿਆਹ ਦੀਆਂ ਰਸਮਾਂ ਦੇ ਵਿੱਚ ਹਨਾ ਕਿ ਹੈਵੀ ਹੈਵੀ ਉਹ ਸੂਟਾਂ ਦੇ ਨਾਲ ਕੁੜੀ ਨੂੰ ਦੇਣ ਵਾਸਤੇ ਇਹ ਹੁੰਦਾ, ਜਦੋਂ ਕਿ ਮਤਲਬ ਬੁੜੀਆਂ ਘਰਾਂ 'ਚ ਕੰਮ ਕੁੰਮ ਕਰਨ ਲੱਗ ਗਈਆਂ ਉਦੋਂ ਜਦੋਂ ਨਾਲ ਕੈਰੀ ਕਰਦੀਆਂ ਨੇ। ਤਕੋਣੀ ਕਢਾਈ ਕੀਤੀ ਜਾਂਦੀ ਹੈ, ਇਸ ਵਿੱਚ ਗੋਟੇ ਦੀ ਵਰਤੋਂ ਹੁੰਦੀ ਆ, ਠੀਕ ਹੈ। ਇਹ ਯਾਦ ਰੱਖਿਓ ਗੋਟੇ ਦੀ ਵਰਤੋਂ ਕਿੱਥੇ ਹੁੰਦੀ ਆ। ਇਹ ਰਾਵਲਪਿੰਡੀ ਦੇ ਇਲਾਕਿਆਂ ਵਿੱਚ ਬਹੁਤ ਪਿਆਰੀ ਵਸਤੂ ਹੈ। ਤਾਂ ਇਹ ਹੁੰਦੀ ਆ, ਇਹਦੇ ਵਿੱਚ ਹੁੰਦਾ ਕਿ ਮਤਲਬ ਹਲਕੀ ਹੁੰਦੀ ਆ। ਤਾਂ ਇਸ ਤਰੀਕੇ ਨਾਲ ਇਹਦੇ ਪਹਿਲਾਂ ਤਾਂ ਇੱਧਰ ਵਾਲੀ ਜਿਵੇਂ ਆ ਤੁਹਾਡਾ ਆ ਗਿਆ ਨਾ, ਠੀਕ ਹੈ, ਇੱਥੇ ਕੀਤੀ ਜਾਊਗੀ, ਇੱਧਰ ਕੀਤੀ ਜਾਊਗੀ, ਇੱਥੇ ਕੀਤੀ ਜਾਊਗੀ। ਓਕੇ, ਹੋ ਗਈ ਫੁਲਕਾਰੀ ਤਿਆਰ, ਠੀਕ ਆ। ਇਹ ਵਾਲੀ ਹੁੰਦਾ ਇਹਦੇ ਤੇ ਵਰਕ।
ਉਦੋਂ ਅੱਗੇ ਆ ਗਿਆ ਤਿਲਪੱਤਰਾ। ਇਹ ਸਭ ਤੋਂ ਸਸਤੀ ਅਤੇ ਘਟੀਆ ਕਢਾਈ ਵਾਲੀ ਫੁਲਕਾਰੀ ਹੁੰਦੀ ਹੈ। ਇਹਦੇ ਉੱਤੇ ਬਿਰਲੇ ਬਿਰਲੇ ਤੋਪੇ ਭਰੇ ਜਾਂਦੇ ਨੇ, ਮਤਲਬ ਬਿਰਲੇ ਬਿਰਲੇ ਹੁੰਦੇ ਨੇ, ਜਿਹੜੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਬਾਹਰ ਲੌਂਕੀ ਜਾਂਦੀਆਂ ਹੁੰਦੀਆਂ, ਬਾਹਰ ਮਤਲਬ ਡਿਸਪਲੇ ਕਰੀਆਂ ਹੁੰਦੀਆਂ ਨੇ। ਇਹ ਵਿਆਹ ਜਾਂ ਹੋਰ ਰਸਮਾਂ ਵੇਲੇ ਲਾਗੀਆਂ ਨੂੰ ਦਿੱਤੀਆਂ ਜਾਂਦੀਆਂ ਨੇ। ਓਕੇ, ਇਹ ਹੁੰਦੀ ਆ। ਇਹ ਵੀ ਵੈਸੇ ਹੈ, ਬਸ ਮੈਨੂੰ ਇਹ ਯਾਦ ਰੱਖਿਓ ਫੁਲਕਾਰੀ ਦੀਆਂ ਕਿਹੜੀਆਂ ਕਿਹੜੀਆਂ ਕਿਸਮਾਂ ਸਾਨੂੰ ਮਿਲਦੀਆਂ ਨੇ। ਓਕੇ, ਆਹ ਵਾਲੀ ਫੁਲਕਾਰੀ ਆ, ਠੀਕ ਆ। ਇਹ ਫੋਟੋ ਇਦਾਂ ਮਿਲੀ ਸੀ, ਬਟ ਕੀਤੀ ਇਹ ਵੀ ਕਿੱਥੇ ਜਾਊਗੀ? ਕੀਤੀ ਇਹ ਖੱਦਰ ਤੇ ਹੀ ਜਾਊਗੀ। ਵੇਖੋ ਇਹ ਕਿੰਨਾ ਸੌਖਾ ਦਾ, ਇਹ ਸਿੰਪਲ ਹੀ ਧਾਗਾ, ਜਿਵੇਂ ਆਪਾਂ ਨਾਰਮਲ ਸੂਟਾਂ ਦੇ ਆਸੇ-ਪਾਸੇ ਕਰਦੇ ਹੁੰਦੇ ਆ, ਉਹ ਵਾਲਾ ਪਾਇਆ ਹੋਇਆ ਇਹਨਾਂ ਨੇ, ਤਾਂ ਇਹਨੂੰ ਆਪਾਂ ਕਹਿੰਦੇ ਹਾਂ ਤਿਲਪੱਤਰਾ। ਤਾਂ ਅਗਲਾ ਹੁਣ ਤੁਸੀਂ ਇਹਦੇ ਵਿੱਚ ਕਰੋ, ਇਹ ਤੁਹਾਡਾ ਐਮ ਸੀ ਕਿਊ ਆ ਬਣਾਇਆ। ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਗਲਤ ਆ? ਤਾਂ ਇਹਨਾਂ ਦੇ ਵਿੱਚੋਂ ਕਿਹੜਾ ਗਲਤ ਆ, ਆਨਸਰ ਕਰੋ। ਤਿਲਪੱਤਰਾ ਘਟੀਆ ਕਿਸਮ ਦੀ ਫੁਲ ਦੀ ਫੁਲਕਾਰੀ ਹੈ। ਚੋਪ ਫੁਲਕਾਰੀ ਦੀ ਕਿਸਮ ਹੈ। ਓਕੇ, ਫੁਲਕਾਰੀ ਦੀ ਕਿਸਮ ਆ ਜਿਸ ਤੇ ਨੁੱਕਰਾਂ ਤੇ ਕਢਾਈ ਕੀਤੀ ਜਾਂਦੀ ਹੈ। ਫੁਲਕਾਰੀ ਦੀ ਕਢਾਈ ਰੇਸ਼ਮੀ ਧਾਗੇ ਨਾਲ ਕੀਤੀ ਜਾਂਦੀ ਹੈ। ਫੁਲਕਾਰੀ ਬਾਗ ਦੀ ਕਿਸਮ ਹੈ। ਦੱਸੋ ਇਹਨਾਂ ਦੇ ਵਿੱਚੋਂ ਕਿਹੜਾ ਗਲਤ ਆ? ਤਾਂ ਇਹਦੇ ਵਿੱਚ ਇਹ ਨਹੀਂ, ਫੁਲਕਾਰੀ ਬਾਗ ਦੀ ਕਿਸਮ ਨਹੀਂ, ਬਾਗ ਫੁਲਕਾਰੀ ਦੀ ਕਿਸਮ ਆ। ਇੱਥੇ ਆਉਣਾ ਸੀ ਬਾਗ, ਕਿ ਬਾਗ ਕਿਹਦੀ ਕਿਸਮ ਆ? ਬਾਗ ਫੁਲਕਾਰੀ ਦੀ ਕਿਸਮ ਆ, ਫੁਲਕਾਰੀ ਦੀਆਂ ਕਿਸਮਾਂ ਅੱਗੇ। ਓਕੇ, ਅਗਲਾ ਸਵਾਲ, ਲੋਹੜੀ ਦਾ ਤਿਉਹਾਰ ਕਿਹੜੇ ਦੇਸੀ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਤਾਂ ਇਹਨਾਂ ਦੇ ਵਿੱਚੋਂ ਲੋਹੜੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ? ਤਾਂ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਪੋਹ, ਤੇ ਗਾਂਹ ਸਾਡੀ ਮਾਘੀ ਆ ਜਾਂਦੀ ਆ ਮਾਘ ਦੇ ਮਹੀਨੇ 'ਚ। ਤੇ ਮਾਘੀ ਆਪਣੀ ਕਿੱਥੇ ਮਨਾਈ ਜਾਂਦੀ ਹੈ? ਸ਼੍ਰੀ ਮੁਕਤਸਰ ਸਾਹਿਬ, ਉੱਥੇ ਆਪਣੇ ਮਾਘੀ ਦਾ ਮਤਲਬ ਮਨਾਇਆ ਜਾਂਦਾ ਸੰਗਰਾਂਦ ਨੂੰ। ਦੁਰਗਿਆਣਾ ਮੰਦਿਰ ਕਿਸ ਹਿੰਦੂ ਦੇਵੀ ਨਾਲ ਸੰਬੰਧ ਆ? ਤਾਂ ਇਹ ਹੈ ਕਿੱਥੇ? ਇਹ ਹੈਗਾ ਅੰਮ੍ਰਿਤਸਰ ਦੇ ਵਿੱਚ। ਅੰਮ੍ਰਿਤਸਰ ਸ਼ਹਿਰ ਕਿਹਨਾਂ ਨੇ ਲੈ ਕੇ ਆਂਦਾ? ਸਾਡੇ ਚੌਥੇ ਗੁਰੂ ਜੀ ਨੇ। ਤਾਂ ਇਹ ਕਿਹੜੀ ਦੇਵੀ ਨਾਲ ਸੰਬੰਧ ਆ? ਤੇ ਇਹ ਹੈਗੀ ਆ ਸਾਡੀ ਦੁਰਗਾ ਦੇਵੀ ਨਾਲ ਸੰਬੰਧ। ਕਾਲੀ ਮਾਤਾ ਦਾ ਮੰਦਿਰ ਹੈਗਾ ਸਾਡੇ ਪਟਿਆਲੇ। ਹੇਠ ਲਿਖਿਆਂ ਵਿੱਚੋਂ ਕਿਹੜਾ ਪੰਜਾਬੀ ਔਰਤਾਂ ਦਾ ਲੋਕ ਨਾਚ ਨਹੀਂ ਹੈ? ਲੋਕ ਨਾਚ ਨਹੀਂ ਆ। ਤਾਂ ਕਿੱਕਲੀ, ਹਾਂ, ਇਹ ਬੱਚਿਆਂ ਦਾ, ਮਤਲਬ ਫੀਮੇਲ ਛੋਟੀਆਂ ਬੱਚਿਆਂ ਦਾ ਤੇ ਔਰਤਾਂ ਦਾ। ਗਿੱਧਾ, ਗਿੱਧਾ ਔਰਤਾਂ ਦਾ, ਮਲਵਈ ਗਿੱਧਾ ਮਰਦਾਂ ਦਾ। ਧਮਾਲ ਇਹ ਮੇਲ ਵੀ ਕਰਦੇ ਨੇ, ਇਹਨੂੰ ਮੇਲ ਵੀ ਕਰਦੇ ਨੇ ਤੇ ਫੀਮੇਲ ਵੀ ਕਰਦੀ ਆ। ਤੇ ਮਲਵਈ ਗਿੱਧਾ, ਮਲਵਈ ਗਿੱਧਾ ਹੈਗਾ ਸਾਡਾ ਕੱਲਾ ਬੰਦਿਆਂ ਦਾ। ਤਾਂ ਅੱਜ ਦੀ ਕਲਾਸ ਦੇ ਵਿੱਚ ਇੰਨਾ ਹੀ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।